ਮੀਂਹ ਦੀ ਹੋਈ ਹੈ ਸ਼ੁਰੂਆਤ, ਲੋਕਾਂ ਅਤੇ ਜੀਵ ਜੰਤੂਆਂ ਨੂੰ ਮਿਲੀ ਹੈ ਗਰਮੀ ਤੋਂ ਰਾਹਤ। ਸੋ ਮੀਂਹ ਦਾ ਕਿਸਾਨਾਂ ਨੂੰ ਹੋਵੇਗਾ ਵੱਡਾ ਲਾਭ। ਮੀਂਹ ਪੈਣ ਤੇ ਦੁਕਾਨਦਾਰ ਦੇ ਵਿੱਚ ਚਿੰਤਾ ਵੀ ਹੈ। ਦੁਕਾਨਦਾਰਾਂ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਤੁਸੀਂ ਵੀ ਸੁਣੋ।
ਲਗਾਤਾਰ ਪੂਰੇ ਪੰਜਾਬ ਅੰਦਰ ਬਾਰਿਸ਼ਾਂ ਦਾ ਸੀਜ਼ਨ ਸ਼ੁਰੂ ਹੋ ਚੁੱਕਾ। ਜਿਸ ਤਰੀਕੇ ਨਾਲ ਕਾਫੀ ਗਰਮੀ ਪਈ ਸੀ ਤੇ ਹੁਣ ਬਾਰਿਸ਼ਾਂ ਪੈਣ ਨਾਲ ਗਰਮੀ ਤੋਂ ਰਾਹਤ ਮਿਲੀ ਆ, ਕਿਤੇ ਨਾ ਕਿਤੇ ਲੋਕਾਂ ਨੂੰ ਰਾਹਤ ਮਿਲੀ ਆ। ਲੋਕ ਘਰਾਂ ਚੋਂ ਬਾਹਰ ਨਿਕਲਣਾ ਵਧੀਆ ਮਹਿਸੂਸ ਕਰ ਰਹੇ ਨੇ, ਕਿਉਂਕਿ ਕਾਫੀ ਧੁੱਪ ਲੱਗ ਰਹੀ ਸੀ, ਦਿਨ ਬਹੁਤ ਚਮਾਸੇ ਦੇ ਲੱਗ ਰਹੇ ਸੀ, ਪਰ ਇਹ ਬਾਰਿਸ਼ਾਂ ਨਾਲ ਕਿਤੇ ਨਾ ਕਿਤੇ ਲੋਕਾਂ ਨੂੰ, ਆਮ ਜੀਵ ਜੰਤੂਆਂ ਨੂੰ ਰਾਹਤ ਮਿਲੀ ਆ। ਪਰ ਦੁਕਾਨਦਾਰ ਕਿਤੇ ਨਾ ਕਿਤੇ ਇਸ ਤੋਂ ਨਾਖੁਸ਼ ਹੁੰਦੇ ਨੇ, ਕਿਉਂਕਿ ਜਦੋਂ ਬਾਰਿਸ਼ਾਂ ਹੁੰਦੀਆਂ ਨੇ ਤੇ ਕਸਟਮਰ ਜਿਹੜਾ ਵਾ ਉਹ ਘੱਟ ਨਿਕਲਦਾ। ਇਸੇ ਤਰੀਕੇ ਨਾਲ ਗੱਲ ਕਰਨ ਲਈ ਸਾਡੇ ਨਾਲ ਦੁਕਾਨਦਾਰ ਮੌਜੂਦ ਨੇ, ਆਪਾਂ ਗੱਲ ਕਰਾਂਗੇ। ਹਾਂਜੀ ਭਾਜੀ, ਕੀ ਨਾਂ ਹੈ ਜੀ?
ਹਾਂਜੀ, ਸੁਰਿੰਦਰ ਕੁਮਾਰ ਜੀ।
ਸਿਮਰਨ ਜੀ, ਗੱਲ ਕਰੀਏ ਬਾਰਿਸ਼ਾਂ ਜਿਸ ਤਰੀਕੇ ਨਾਲ ਹੋ ਰਹੀਆਂ ਨੇ, ਕਿੰਨੀਆਂ ਕੁ ਲਾਭਦਾਇਕ ਬਾਰਿਸ਼ਾਂ ਨੇ, ਕਿਉਂਕਿ ਗਰਮੀ ਤੋਂ ਵੀ ਕਾਫੀ ਰਾਹਤ ਮਿਲੀ ਹੈ?
ਫਸਲਾਂ ਵਾਸਤੇ ਤਾਂ ਬਹੁਤ ਵਧੀਆ ਜੀ। ਮਾਰਕੀਟ 'ਚ ਆ ਜਾਂਦਾ ਮੰਦਾ ਸ਼ੰਦਾ ਆ ਜਾਂਦਾ, ਗਾਹਕ ਘੱਟ ਨਿਕਲਦੇ ਆ, ਬਾਕੀ ਤੇ ਬਹੁਤ ਵਧੀਆ ਗੱਲ ਆ। ਏਸੀ ਬੰਦ ਹੋ ਜਾਣਗੇ, ਗਰ ਬਿਜਲੀ ਦਾ ਬਚਾਅ ਹੋਏਗਾ, ਲੋਕ ਏਸੀ ਜੋ ਨਾ ਚੱਲਣਗੇ, ਪਿੱਛੇ ਸੌ ਯੂਨਿਟ ਮਾਫੀ 'ਚ ਆ ਜਾਣਗੇ ਲੋਕ, ਬਹੁਤ ਵਧੀਆ।
ਪਰ ਪਰ ਜਿੱਥੇ ਗਰਮੀ ਤੋਂ ਵੀ ਕਾਫੀ ਰਾਹਤ ਮਿਲੀ, ਕਿਉਂਕਿ ਗਰਮੀ ਵੀ ਕਾਫੀ ਚਮਾਸਿਆਂ ਵਾਲੀ ਪੈਣ ਡਈ ਸੀ ਇਹ ਦਿਨਾਂ ਦੇ ਵਿੱਚ ਕਾਫੀ, ਤੇ ਬਾਰਿਸ਼ਾਂ ਵੀ ਕਾਫੀ ਲੇਟ ਹੋਈਆਂ ਨੇ ਜੇ ਆਪਾਂ ਮਾਝੇ ਦੀ ਗੱਲ ਕਰੀਏ ਤੇ।
ਮਾਝੇ 'ਚ ਹਰ ਵਾਰ ਇਹੋ ਹਾਲ ਹੁੰਦਾ, ਸਾਡੀ ਵਾਰੀ ਅਖੀਰ ਤੇ ਆਉਂਦੀ ਆ। ਗੁਰੂ ਮਹਾਰਾਜ ਦੀ ਕਿਰਪਾ ਰਹਿੰਦੀ, ਪਾਣੀ ਤੋਂ ਬਚੇ ਰਹੀਦਾ। ਮਾਝੇ ਨੇ ਹੋਏ ਅਖੀਰ ਤੇ ਮਿਲਦਾ, ਮਿਲ ਸਭ ਕੁਝ ਜਾਂਦਾ।
ਪਰ ਹੁਣ ਹੁਣ ਜਿਸ ਤਰੀਕੇ ਨਾਲ ਬਾਰਿਸ਼ਾਂ ਹੋਣੀਆਂ, ਕਿੰਨੀਆਂ ਦੁਕਾਨਦਾਰਾਂ ਵਾਸਤੇ ਕਿੰਨੀਆਂ, ਤੁਸੀਂ ਦੁਕਾਨਦਾਰ ਹੋ, ਕੀ ਕਸਟਮਰ ਦਾ ਕਿੰਨਾ ਕੁ ਵਰਕਿੰਗ ਨਿਕਲੇਗਾ?
ਕੋਈ ਨਹੀਂ, ਆ ਜਾਣਗੇ ਕਸਟਮਰ, ਜਾਣਾ ਕਿੱਥੇ, ਸਾਡੀ ਸਾਡੇ ਕੋਲ ਆਉਣਾ ਹੀ ਆਉਣਾ। ਦੋ ਦਿਨ ਖਲੋ ਕੇ ਆ ਜਾਣਗੇ, ਆਉਣਗੇ, ਕੋਈ ਗੱਲ ਨਹੀਂ ਏਡੀ। ਜ਼ਿਮੀਂਦਾਰ ਸਾਡਾ ਨੂੰ ਬਰਸਾਤ ਦਾ ਫਾਇਦਾ ਆ, ਉਹਦੇ ਨਾਲ ਇਹ ਵੀ ਸਾਨੂੰ ਦੁਕਾਨਦਾਰਾਂ ਨੂੰ ਵੀ ਫਾਇਦਾ ਆ।
ਠੀਕ ਹੈ, ਕੁਝ ਪਿੰਡਾਂ ਤੋਂ ਆਏ ਹੋਏ ਲੋਕ ਵੀ ਮੌਜੂਦ ਨੇ ਸਾਡੇ ਨਾਲ। ਹਾਂਜੀ ਭਾਜੀ, ਬਾਰਿਸ਼ ਹੋਣ ਦੀ ਕਿੰਨੀ ਕੁ ਰਾਹਤ ਮਿਲ ਰਹੀ ਹੈ ਬਾਰਿਸ਼ ਨਾਲ?
ਬਾਰਿਸ਼ ਨਾਲ ਇੱਕ ਤੇ ਕਿਸਾਨਾਂ ਨੂੰ ਬਹੁਤ ਫਾਇਦਾ ਹੋਏਗਾ, ਕਿਉਂਕਿ ਜਿਉਂ-ਜਿਉਂ ਗਰਮੀ ਨਾਲ ਹੁਮਸ ਪੈਂਦਾ ਤਿਉਂ-ਤਿਉਂ ਜਿਹੜੀ ਸੁੰਡੀ ਆ ਇਹ ਝੋਨੇ ਨੂੰ ਜ਼ਿਆਦਾ ਪੈਂਦੀ ਆ। ਜਿਉਂ-ਜਿਉਂ ਬਾਰਿਸ਼ ਠੰਡਾ ਮੌਸਮ ਰਹੂਗਾ ਤੇ ਠੰਡੇ ਮੌਸਮ ਦੇ ਨਾਲ ਸੁੰਡੀ ਜਿਹੜੀ ਘੱਟ ਪਊਗੀ, ਕਿਸਾਨ ਨੂੰ ਬਹੁਤ ਰਾਹਤ ਮਿਲੂਗੀ। ਇੱਕ ਆਮ ਪਬਲਿਕ ਨੂੰ ਵੀ ਜਿਹੜੀ ਹੁਮਸ ਜਗਦਾ ਸੀ, ਚਮਾਸੇ ਲੱਗਦੇ ਆ ਭਾਦਰੋਂ ਦੇ, ਉਹ ਚਮਾਸਿਆਂ ਤੋਂ ਬਹੁਤ ਰਾਹਤ ਮਿਲ ਰਹੀ ਆ। ਹਾਲਾਤ ਇਸ ਤਰ੍ਹਾਂ ਦੇ ਬਣੇ ਆ ਕਿ ਜਿਹੜਾ ਸਾਉਣ ਦਾ ਮੀਂਹ ਹੁੰਦਾ ਉਹ ਭਾਦਰੋਂ 'ਚ ਪੈ ਰਿਹਾ ਕਿ ਲੋਕ ਬਹੁਤ ਰਾਹਤ ਮਹਿਸੂਸ ਕਰ ਰਹੇ।
ਪਰ ਜਿਸ ਤਰੀਕੇ ਨਾਲ ਦੇਖਰ ਗੱਲ ਕਰੀਏ ਤੇ ਮਾਝੇ ਦੀ ਮਾਝੇ 'ਚ ਲੇਟ ਬਾਰਿਸ਼ਾਂ ਹੋ ਰਹੀਆਂ ਨੇ, ਜਿਸ ਤਰੀਕੇ ਨਾਲ ਪਹਿਲਾਂ ਕਾਫੀ ਹੋਰ ਹੋ ਰਹੀਆਂ ਸੀਗੀਆਂ ਹਲਕਿਆਂ 'ਚ, ਪਰ ਇਸ ਮਾਝੇ ਦੀ ਗੱਲ ਕਰੀਏ ਤਾਂ ਹੁਣ ਬਾਰਿਸ਼ਾਂ ਸ਼ੁਰੂ ਹੋਈਆਂ ਨੇ, ਪਹਿਲਾਂ ਤਾਂ ਕਾਫੀ ਗਰਮੀ ਰਹੀ ਹੈ ਜੀ।
ਇਹ ਤਾਂ ਬਿਲਕੁਲ ਠੀਕ ਹੈ ਕਿ ਜਿਹੜੀ ਗਰਮੀ ਆ ਉਹ ਸਕੋਪ ਜ਼ਿਆਦਾ ਰਿਹਾ ਗਰਮੀ ਦਾ, ਪਹਿਲਾਂ ਸਾਉਣ ਦੇ ਵਿੱਚ ਬਹੁਤ ਗਰਮੀ ਰਹੀ ਆ। ਮਾਝੇ ਦੇ ਵਿੱਚ ਜਿਹੜੀ ਬਾਰਿਸ਼ ਆ ਜਿੰਨੀ ਕੁ ਐਡਵਾਂਸ ਗਿਣਦੇ ਸੀ ਹੋਊਗੀ, ਪਰ ਉਨੀ ਐਡਵਾਂਸ ਬਾਰਿਸ਼ ਨਹੀਂ ਹੋਈ। ਦੂਜੇ ਸੂਬਿਆਂ ਦੇ ਵਿੱਚ ਬਾਰਿਸ਼ ਜ਼ਿਆਦਾ ਹੋਈ ਆ, ਉਹ ਬਾਰਿਸ਼ ਹੋਣੀ ਸ਼ੁਰੂ ਹੋਈ ਆ। ਪਰ ਇੱਕ ਜ਼ਰੂਰ ਹੈ ਕਿ ਪ੍ਰਮਾਤਮਾ ਅੱਗੇ ਅਰਦਾਸ ਇਹੀ ਆ ਕਿ ਹੁਣ ਜਿਹੜਾ ਪੈਣਾ ਪੈ ਜੇ, ਪੱਕੀ ਫਸਲ ਤੇ ਰਾਹਤ ਰੱਖੇ। ਬਹੁਤ ਮਿਹਰਬਾਨੀ।
ਠੀਕ ਹੈ, ਸਾਡੇ ਨਾਲ ਹੋਰ ਵੀ ਇੱਥੇ ਦੁਕਾਨਦਾਰ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਬਾਰਿਸ਼ ਹੋਣ ਦੀ ਹੈ, ਕਿੰਨੀ ਕੁ ਰਾਹਤ ਮਿਲੀ ਅੱਜ ਬਾਰਿਸ਼ ਤੋਂ?
ਰਾਹਤ ਬਹੁਤ ਮਿਲੀ ਹੈ ਜੀ, ਗਰਮੀ ਬੜੀ ਪੈਣ ਰਹੀ ਸੀ, ਅੱਜ ਠੀਕ ਹੈ, ਮੌਸਮ ਵਧੀਆ ਬਣਿਆ ਆ, ਪਰ ਇਹ ਆ ਵੀ ਦੁਕਾਨਦਾਰੀ 'ਚ ਫਰਕ ਪੈਂਦਾ, ਗਾਹਕ ਬਹੁਤ ਘੱਟ ਜਾਂਦਾ ਬਾਜ਼ਾਰ 'ਚ। ਪਰ ਚਲੋ ਉਹ ਵੀ ਕਰਨਾ ਹੀ ਪੈਣਾ ਹਿਸਾਬ ਕਿਤਾਬ ਵੀ ਜਦੋਂ ਮੌਸਮ ਵਧੀਆ ਆ ਜਾਏ, ਗਰਮੀ ਤੋਂ ਬਚਾਅ ਰਹੂਗਾ, ਕਸਟਮਰ ਜ਼ਿਆਦਾ ਬਾਅਦ 'ਚ ਨਿਕਲੂਗਾ ਬਾਜ਼ਾਰ 'ਚ। ਠੀਕ ਹੈ।
ਪਰ ਪਰ ਜਿੱਥੇ ਗਰਮੀ ਤੋਂ ਰਾਹਤ ਮਿਲਣ ਦਾ ਅੱਜ ਬੈਨੀਫਿਟ ਹੋਇਆ, ਕਿਤਨਾ ਲੱਗਦਾ ਕਿ ਕਸਟਮਰ ਤੇ ਕੋਈ ਅਸਰ ਪੈ ਰਿਹਾ ਸੀ ਤਾਂ ਕਸਟਮਰ ਵੱਧ ਵੀ ਸਕਦਾ, ਬਾਰਿਸ਼ ਨਾਲ ਠੰਡਾ ਮੌਸਮ ਹੋਏਗਾ, ਕਸਟਮਰ ਵੱਧ ਨਿਕਲੇਗਾ?
ਨਹੀਂ, ਬਾਰਿਸ਼ ਹੋਣ ਡਈ ਆ, ਕਸਟਮਰ ਘੱਟ ਜਾਂਦਾ ਬਾਜ਼ਾਰ ਵਿੱਚ। ਬਾਕੀ ਗਾਂਹ ਗਾਂਹ ਮੌਸਮ ਦਾ ਫਰਕ ਪਊਗਾ ਤੇ ਵਧੂਗਾ। ਗਰਮੀ ਕਰਕੇ ਵੀ ਕਸਟਮਰ ਬਹੁਤ ਘੱਟ ਸੀ ਤੇ ਬਰਸਾਤ ਵਿੱਚ ਕਸਟਮਰ ਬਿਲਕੁਲ ਬੰਦ ਹੋ ਜਾਂਦਾ।
ਲਗਾਤਾਰ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਅਸੀਂ ਇਸ ਵੇਲੇ ਹਲਕਾ ajnala ਦੇ ਬਾਜ਼ਾਰਾਂ 'ਚ ਮੌਜੂਦ ਹਾਂ, ਜਿੱਥੇ ਕਿ ਬਾਰਿਸ਼ ਹੋਣ ਨਾਲ ਕਿਤੇ ਨਾ ਕਿਤੇ ਜਿਹੜੇ ਲੋਕਾਂ ਦੇ ਚਿਹਰੇ ਖਿੜ ਗਏ ਨੇ, ਪਸ਼ੂ ਪੰਛੀ ਖੁਸ਼ ਹੋ ਰਹੇ ਨੇ ਕਿ ਬਾਰਿਸ਼ ਹੋ ਰਹੀ ਆ, ਪਰ ਦੁਕਾਨਦਾਰ ਕਿਤੇ ਨਾ ਕਿਤੇ ਕਹਿ ਰਹੇ ਨੇ ਕਿ ਬਾਰਿਸ਼ਾਂ ਹੋਣ ਨਾਲ ਕਸਟਮਰ ਦੀ ਵਾਕਿੰਗ ਘਟ ਜਾਂਦੀ ਆ, ਕਸਟਮਰ ਘਟ ਜਾਂਦਾ ਆ। ਪਰ ਇਸੇ ਤਰ੍ਹਾਂ ਮਹਾਰਾਜ ਕਿਰਪਾ ਰੱਖੇ, ਮੌਸਮ ਵਧੀਆ ਰੱਖੇ, ਲੋਕ ਖੁਸ਼ ਰਹਿਣ, ਜੀਵ ਜੰਤੂ ਖੁਸ਼ ਰਹਿਣ ਤੇ ਆਪ ਲੋਕਾਂ ਦੇ ਕੰਮਕਾਰ ਚੱਲਦੇ ਰਹਿਣ। ਬਾਕੀ ਤੁਸੀਂ ਜੁੜੇ ਰਹੋ ਇਦਾਂ India News Punjab ਦੇ ਨਾਲ ajnala ਤੋਂ।